ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur ਤੇ ਬੀਬੀ ਰਣਜੀਤ ਕੌਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਲੈ ਕੇ ਬਹੁਤ ਹੀ ਸੋਹਣਾ ਜਿਹਾ, ਇਹਨੂੰ ਗੀਤ ਕਹਿ ਲਓ ਚਾਹੇ ਅਸੀਂ ਤਮਾਸ਼ਾ ਕਹਿ ਦਿੰਦੇ ਹਾਂ। ਇਹਦੇ ਵਿੱਚ ਜਿਵੇਂ ਕੁੜੀਆਂ ਗਿੱਧੇ ਵਿੱਚ ਘੇਰੇ 'ਚ ਹੋ ਕੇ ਖੜ੍ਹ ਜਾਂਦੀਆਂ ਨੇ, ਫਿਰ ਇਹ ਤਮਾਸ਼ਾ ਕਹਿੰਦੇ ਨੇ ਉਹਨੂੰ। ਵਿੱਚ ਇੱਕ ਜਣੀ ਬੋਲਦੀ ਆ, ਬਾਕੀ ਸਾਰੀਆਂ ਵਾਂਗ ਬੋਲਦੀਆਂ ਨੇ। ਤੇ ਬਾਕੀ ਇਹਨੂੰ ਢੋਲਕੀ 'ਤੇ ਵੀ ਗਾ ਸਕਦੇ ਹੋ ਤੁਸੀਂ ਤੇ ਐਂ ਵੀ ਗਾ ਸਕਦੇ ਹੋ। ਤੇ ਜਿਹੜਾ ਮੈਂ ਤੁਹਾਨੂੰ ਇਸ ਤੋਂ ਬਾਅਦ ਨੁਕਤਾ ਪਾਉਂਗੀ, ਉਹ ਬਈ ਜਿਵੇਂ ਬਣਦੇ ਕੰਮ ਵਿਗੜ ਜਾਂਦੇ ਨੇ ਤੇ ਪੰਡਤਾਂ ਕੋਲ ਵੀ ਪੁੱਛਣ ਜਾਂਦੇ ਹਾਂ, ਆਪ ਆਪਾਂ ਘਰੇ ਉਪਾਅ ਕਰਕੇ ਦੇਖ ਲਓ, ਬਹੁਤ ਹੀ ਸੌਖਾ, ਜ਼ਿਆਦਾ ਘਰੇ ਕਰਨਾ, ਨਾ ਕੋਈ ਡਰ ਨਾ ਭਉ, ਨਾ ਕਿਸੇ ਨੂੰ ਪੈਸਾ ਦੇਣਾ, ਕਰਕੇ ਦੇਖ ਲਓ, ਪਰਮਾਤਮਾ ਭਲੀ ਕਰੂਗਾ ਨਾ। ਮਹਾਰਾਜ ਨੇ ਦੱਸੇ ਹੋਏ ਨੇ, ਮੈਂ ਉਹ ਤੁਹਾਨੂੰ ਮਹਾਂਪੁਰਸ਼ ਦੱਸਦੇ ਨੇ ਤੇ ਮੈਂ ਤੁਹਾਡੇ ਤੱਕ ਉਹ ਪਹੁੰਚਾ ਦਿੰਦੀ ਹਾਂ, ਹੈ ਨਾ। ਤੇ ਪਰਮਾਤਮਾ ਕਰੇ ਕਿਸੇ ਦੀ ਭਲਾ ਹੀ ਹੋ ਜਾਵੇ, ਹੈ ਨਾ। ਇਹਦਾ ਆ ਜਾਓ ਫਿਰ ਆਪਾਂ ਇਹ ਤਮਾਸ਼ੇ ਨਾਲ ਲਾਈਏ ਰੌਣਕਾਂ। ਇਹਦੇ ਵਿੱਚ ਇੱਕ ਜਨਾਨੀ ਕੀ ਕਹਿੰਦੀ ਹੈ ਤੇ ਤੁਸੀਂ ਤਮਾਸ਼ੇ 'ਚ ਹੀ ਸੁਣੋਗੇ, ਹੈ ਨਾ। ਤੇ ਆਓ ਲਾਈਏ ਫਿਰ ਰੌਣਕ ਆਪਾਂ। ਵੇ ਮੈਂ ਮਾਝੇ ਦੇਸ ਦੀ ਜੱਟੀ, ਵੇ ਮੈਂ ਮਾਝੇ ਦੇਸ ਦੀ ਜੱਟੀ, ਘਰ ਤੇਰੇ ਕੀ ਖੱਟ ਖੱਟੀ। ਮੇਰੀ ਦੁਖੇ ਜ਼ੋਰ ਦੀ ਬੱਖੀ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ। ਮੇਰੀ ਦੁਖੇ ਜ਼ੋਰ ਦੀ ਬੱਖੀ, ਵੇ ਮੈਂ ਤੁਰਦੀ ਫਿਰਦੀ ਅੱਕੀ। ਮੇਰੀ ਦੁਖੇ ਜ਼ੋਰ ਦੀ ਬੱਖੀ, ਵੇ ਮੈਂ ਤੁਰਦੀ ਫਿਰਦੀ ਥੱਕੀ, ਵੇ ਮੈਂ ਗਈ ਭੋਲੂ ਦੀ ਹੱਟੀ। ਉੱਥੋਂ ਲੱਭ ਜਮੈਣ ਫੱਕੀ, ਮੈਨੂੰ ਫਰਕ ਪਿਆ ਨਾ ਰੱਤੀ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ। ਵੇ ਮੈਂ ਗਈ ਭੋਲੂ ਦੇ ਵਿਹੜੇ, ਵੇ ਮੈਂ ਗਈ ਭੋਲੂ ਦੇ ਵਿਹੜੇ, ਉੱਥੇ ਫਿਰਦੇ ਦੋ ਸਪੇਰੇ, ਉੱਥੇ ਫਿਰਦੇ ਦੋ ਸਪੇਰੇ। ਵੇ ਉਹ ਦੋਵੇਂ ਵੀਰ, ਦੋਵੇਂ ਜਿਹੜੇ ਸਪੇਰੇ, ਵੇ ਉਹ ਦੋਵੇਂ ਵੀਰ ਤੇਰੇ, ਮੇਰੇ ਹੌਲ ਉੱਥੇ ਹੌਲ ਪੈ ਗਿਆ ਮੇਰੇ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਹਾਣੀਆਂ।
ਔਰ ਸਪੇਰੇ ਬਣੇ ਫਿਰਦੇ ਦੇਖ ਕੇ ਕਹਿੰਦੀ, ਮੇਰੇ ਤਾਂ ਹੌਲ ਪੈ ਗਏ, ਦੋਵੇਂ ਤੇਰੇ ਭਰਾ ਸੀ। ਤੇ ਲੋ ਫਿਰ ਉਹ ਕਹਿੰਦੀ, ਵੇ ਮੈਂ ਗਈ ਭੋਲੂ ਦੇ ਵਿਹੜੇ, ਵੇ ਮੈਂ ਗਈ ਭੋਲੂ ਦੇ ਵਿਹੜੇ, ਉੱਥੇ ਕੰਜਰੀ ਨੱਚੇ ਜੇ। ਵੇ ਮੈਂ ਗਈ ਭੋਲੂ ਦੀ ਬੇੜੀ, ਵੇ ਮੈਂ ਗਈ ਭੋਲੂ ਦੀ ਬੇੜੀ, ਉੱਥੇ ਨੱਚੇ ਕੰਜਰੀ ਜਿਹੜੀ, ਉੱਥੇ ਨੱਚੇ ਕੰਜਰੀ ਜਿਹੜੀ। ਵੇ ਉਹ ਲੱਗਦੀ ਸੌਕਣ ਮੇਰੀ, ਵੇ ਉਹ ਲੱਗਦੀ ਸੌਕਣ ਮੇਰੀ। ਉਹਦੇ ਨਿੱਤ ਮਾਰਦਾ ਗੇੜੀ, ਵੇ ਉਹਦੇ ਨਿੱਤ ਮਾਰਦਾ ਗੇੜੀ। ਵੇ ਤੂੰ ਵੱਟ ਲੈ ਉਸ ਤੋਂ ਪਾਸਾ, ਵੇ ਤੂੰ ਵੱਟ ਲੈ ਉਸ ਤੋਂ ਪਾਸਾ, ਵੇ ਮੈਂ ਬੁਰੀ ਕਰੂੰ ਬਦਮਾਸ਼ਾ, ਵੇ ਮੈਂ ਬੁਰੀ ਕਰੂੰ ਬਦਮਾਸ਼ਾ। ਉਹ ਤੋਂ ਬਚ ਜ਼ਾਲਮਾ, ਵੇ ਬਚਾ ਲੈ ਜ਼ਾਲਮਾ, ਉਹ ਤੋਂ ਬਚ ਜ਼ਾਲਮਾ, ਵੇ ਬਚਾ ਲੈ ਜ਼ਾਲਮਾ, ਉਹ ਤੋਂ ਬਚ ਜ਼ਾਲਮਾ, ਵੇ ਬਚਾ ਲੈ ਜ਼ਾਲਮਾ। ਵੇ ਮੈਂ ਗਈ ਭੋਲੂ ਦੀ ਹਵੇਲੀ, ਵੇ ਮੈਂ ਗਈ ਭੋਲੂ ਦੀ ਹਵੇਲੀ, ਉੱਥੇ ਬੈਠੇ ਤੇਰੇ ਬੇਲੀ, ਵੇ ਉੱਥੇ ਬੈਠੇ ਤੇਰੇ ਬੇਲੀ। ਵੇ ਉੱਥੇ ਜੱਗ ਗਲਾਸੀ ਖੜਕੇ, ਵੇ ਉੱਥੇ ਜੱਗ ਗਲਾਸੀ ਖੜਕੇ, ਵੇ ਪੀਂਦੇ ਇੱਕ ਦੂਜੇ ਤੋਂ ਫੜ ਕੇ, ਵੇ ਪੀਂਦੇ ਇੱਕ ਦੂਜੇ ਤੋਂ ਫੜ ਕੇ। ਉਹਨਾਂ ਤੋਂ ਬਚ ਜ਼ਾਲਮਾ, ਵੇ ਬਚਾ ਲੈ ਜ਼ਾਲਮਾ, ਉਹਨਾਂ ਤੋਂ ਬਚ ਜ਼ਾਲਮਾ, ਵੇ ਬਚਾ ਲੈ ਜ਼ਾਲਮਾ, ਉਹਨਾਂ ਤੋਂ ਬਚ ਜ਼ਾਲਮਾ, ਵੇ ਬਚਾ ਲੈ ਜ਼ਾਲਮਾ। ਵੇ ਮੈਂ ਮਾਝੇ ਦੇਸ਼ ਦੀ ਜੱਟੀ, ਵੇ ਮੈਂ ਮਾਝੇ ਦੇਸ਼ ਦੀ ਜੱਟੀ, ਘਰ ਤੇਰੇ ਕੀ ਖੱਟ ਖੱਟੀ, ਵੇ ਘਰ ਤੇਰੇ ਕੀ ਖੱਟ ਖੱਟੀ, ਮੇਰੀ ਦੁਖੇ ਜ਼ੋਰ ਦੀ ਬੱਖੀ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ, ਵੇ ਬਚਾ ਲੈ ਜ਼ਾਲਮਾ, ਵੇ ਬਚਾ ਲੈ ਹਾਣੀਆਂ। ਲਓ ਜੀ, ਤਮਾਸ਼ਾ ਹੋਇਆ ਪੂਰਾ। ਜੇ ਇਹਨੂੰ ਹੋਰ ਵਧਾਉਣਾ ਹੋਵੇ ਤਾਂ ਫਿਰ ਉਹ ਹੱਟੀਆਂ ਦੇ ਨਾਂ ਵੀ ਫਲਾਣੇ ਦੀ ਹੱਟੀ ਗਈ, ਢਿਮਕੇ ਦੀ ਹੱਟੀ ਗਈ। ਇਹਨੂੰ ਕਿੰਨੇ ਮਤਲਬ ਵਧਾ ਲਓ ਇਸ ਗੀਤ ਨੂੰ। ਤੇ ਤੁਹਾਨੂੰ ਮੈਂ ਇਹ ਦੱਸਤਾ, ਉਮੀਦ ਆ ਤੁਹਾਨੂੰ ਇਹ ਪਸੰਦ ਆਇਆ ਹੋਣਾ, ਹੈ ਨਾ? ਤੇ ਕਿਉਂਕਿ ਗੀਤ ਤਾਂ ਸਾਰੇ ਹੀ ਵਧੀਆ ਹੁੰਦੇ ਨੇ, ਤਮਾਸ਼ੇ ਸਾਰੇ ਹੀ ਵਧੀਆ ਹੁੰਦੇ ਨੇ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਆ ਜਾਓ ਹੁਣ ਫਿਰ ਹੁਣ ਤੁਸੀਂ ਤੰਦਰੁਸਤੀ ਵੱਲ। ਜਿਵੇਂ ਕਹਿੰਦੇ ਨੇ ਵੀ ਵਿਗੜਦੇ ਕੰਮ, ਬਣਦੇ ਬਣਦੇ ਕੰਮ ਵਿਗੜ ਜਾਂਦੇ ਨੇ, ਹੈ ਨਾ? ਤਾਂ ਇਹਦਾ ਕੋਈ ਉਪਾਅ ਦੱਸੋ। ਕਿਸੇ ਭੈਣ ਨੇ ਮੈਨੂੰ ਪੁੱਛਿਆ ਸੀ ਤੇ ਕੁਦਰਤੀ ਫਿਰ ਮੈਂ ਮਹਾਂਪੁਰਸ਼ਾਂ ਤੋਂ ਸੁਣ ਰੱਖਿਆ ਸੀ, ਮੈਂ ਲਿਖ ਵੀ ਰੱਖਿਆ ਸੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਇਹ ਕਹਿੰਦੇ ਵੀ ਕਿਸੇ ਵੀ ਵੀਰਵਾਰ ਨੂੰ ਨੇਰ ਚਾਨਣ ਕੁਛ ਨਹੀਂ ਦੇਖਣਾ। ਕੋਈ ਵੀਰਵਾਰ ਹੋਇਆ ਤਾਂ ਤੁਸੀਂ ਇੱਕ ਹਲਦੀ ਲੈ ਲਈ, ਲੈ ਲਈ ਨਾ ਹਲਦੀ ਦੀ ਗੱਠੀ। ਜੇ ਘਰ 'ਚ ਹਰੇਕ ਦੇ ਹਲਦੀ ਦੀ ਗੱਠੀ ਜੇ ਊਂ ਵੀ ਪਈ ਹੋਵੇ, ਉਹ ਵੀ ਚੰਗਾ। ਊਂ ਤਾਂ ਆਪਾਂ ਦੂਸਰੇ ਪੀਸ ਕੇ ਹੀ ਰੱਖਦੇ ਹਾਂ, ਹੁਣ ਅੱਗੇ ਤਾਂ ਹਲਦੀ ਦੀਆਂ ਗੱਠੀਆਂ ਹੀ ਰੱਖਦੇ ਸੀ। ਘਰੇ ਜ਼ਰੂਰ ਹਲਦੀ ਦੀ ਗੱਠੀ ਰੱਖੋ, ਤਾਂ ਵੀ ਨੈਗੇਟਿਵਿਟੀ ਖਤਮ ਹੋ ਜਾਂਦੀ ਹੈ, ਹੈ ਨਾ। ਤਾਂ ਤੁਸੀਂ ਹਲਦੀ ਦੀ ਇੱਕ ਗੱਠੀ ਲੈ ਲਈ ਨਾ, ਤਾਂ ਇੱਕ ਖੰਮਣੀ ਲੈ ਲਈ, ਉਹ 'ਤੇ ਲਪੇਟ ਲਈ, ਲਪੇਟ ਕੇ ਉਹ 'ਤੇ ਇੱਕ ਗੱਠ ਮਾਰੋ, ਤਿੰਨ ਗੱਠਾਂ ਦੇਣੀਆਂ ਉਹ 'ਤੇ। ਇੱਕ ਗੱਠ ਮਾਰੀ ਤਾਂ ਤੁਸੀਂ ਇਹ ਜਾਪ ਮੰਤਰ ਕਹਿ ਲਓ ਇਹਨੂੰ, ਓਮ ਨਮੋ ਭਗਵਤੇ ਵਾਸੁਦੇਵਾਇ ਨਮः, ਓਮ ਨਮੋ ਭਗਵਤੇ, ਓਮ ਨਮੋ ਭਗਵਤੇ ਵਾਸੁਦੇਵਾਇ ਨਮः। ਇੱਕ ਗੱਠ ਦੇ ਲਈ, ਓਮ ਨਮੋ ਭਗਵਤੇ ਵਾਸੁਦੇਵਾਇ ਨਮः। ਦੋ ਗੱਠਾਂ ਦੇ ਲਈਆਂ, ਇੱਕ ਓਮ ਨਮੋ ਭਗਵਤੇ ਵਾਸੁਦੇਵਾਇ ਨਮः। ਤਿੰਨ ਗੱਠਾਂ ਦੇ ਲਈਆਂ ਤੇ ਇਹ ਤਿੰਨੇ ਐਂ ਆਹ ਮੰਤਰ ਬੋਲਦੇ ਹੋਏ ਦੇ ਕੇ ਫਿਰ ਆਪਾਂ ਘਰੇ ਤੁਲਸੀ ਦਾ ਬੂਟਾ ਤੁਹਾਡੇ ਲਾਇਆ ਹੀ ਹੋਣਾ, ਨਹੀਂ ਤਾਂ ਭਾਈ ਲਾਇਓ ਫਿਰ, ਹੈ ਨਾ। ਜ਼ਰੂਰ ਤੁਲਸੀ ਦਾ ਬੂਟਾ ਰੱਖੋ ਤੇ ਉਹਦੀ ਕਿਸੇ ਡਾਹਣੀ ਨਾਲ ਇਹਨੂੰ ਬੰਨ੍ਹ ਦਿਓ, ਇਹ ਜਿਹੜੀ ਆਪਾਂ ਲਈ ਹੈ, ਹੈ ਨਾ। ਤੇ ਪਰਮਾਤਮਾ ਭਲੀ ਕਰੂ, ਤੁਸੀਂ ਦੇਖੋਗੇ ਤੁਹਾਡੇ ਕੋਈ ਜਿਹੜੇ ਵਿਗੜਦੇ ਕੰਮ ਨਹੀਂ ਬਣਦੇ, ਉਹ ਬਣਨ ਲੱਗ ਜਾਣਗੇ। ਤੁਲਸੀ ਮਾਤਾ ਆਪੇ ਹੀ ਕਿਰਪਾ ਕਰੂਗੀ। ਮਹਾਂਪੁਰਸ਼ਾਂ ਨੇ ਦੱਸਿਆ, ਮਹਾਂਪੁਰਸ਼ਾਂ ਦੇ ਦੱਸੀਆਂ ਗੱਲਾਂ ਗਲਤ ਨਹੀਂ ਹੁੰਦੀਆਂ, ਤੇ ਕਰਕੇ ਦੇਖ ਲਓ, ਹੈ ਨਾ। ਜ਼ਰੂਰ ਇਹੋ ਜਿਹੇ ਨੁਕਤੇ ਅਜਮਾ ਕੇ ਦੇਖੋ। ਬਾਹਮਣਾਂ ਕੋਲੇ ਜਾਂਦੇ ਹਾਂ, ਉਹ ਫਿਰ ਦੱਸਦੇ ਨੇ ਆਹ ਕਰੋ, ਨਾਲੇ ਪੈਸੇ ਲੈਂਦੇ ਨੇ, ਫਿਰ ਆਪਾਂ ਉਪਾਅ ਕਰਦੇ ਹਾਂ, ਕਈ ਵਾਰੀ ਠੀਕ ਆ ਜਾਂਦਾ, ਕਈ ਵਾਰੀ ਨਹੀਂ ਆਉਂਦਾ, ਹੈ ਨਾ। ਇਹ ਵੀ ਮਹਾਂਪੁਰਸ਼ਾਂ ਨੇ ਦੱਸਿਆ ਵੀ ਇਹ ਠੀਕ ਹੋਊਗਾ ਤੇ ਤੁਸੀਂ ਜ਼ਰੂਰ ਕਰਕੇ ਦੇਖਿਓ। ਇੱਕ ਘਰ ਘਰ 'ਚ ਹੀ ਆ, ਕਈ ਵਾਰੀ ਐਂ ਸਾਡੇ ਵੀ ਹੁੰਦਾ। ਮੈਂ ਵੀ ਹੁਣ ਜਦੋਂ ਪਤਾ ਲੱਗਿਆ, ਮੈਂ ਵੀ ਹੁਣ ਬੰਨੂੰਗੀ ਜ਼ਰੂਰ ਅਗਲੇ ਵੀਰਵਾਰ। ਹੈਂ, ਚਲੋ ਜੋ ਵੀ ਆਪਾਂ ਕਰਕੇ ਦੇਖੋ ਤਾਂ ਤੁਸੀਂ ਜ਼ਰੂਰ ਕਰਕੇ ਦੇਖਿਓ। ਤੇ ਹੁਣ ਮੈਨੂੰ ਦਿਓ ਛੁੱਟੀਆਂ ਤੇ ਆਪਾਂ ਫਿਰ ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਤਮਾਸ਼ਾ ਛੋਟਾ ਹੀ ਸੀ, ਪਰ ਇਹਨੂੰ ਜੇ ਤੁਸੀਂ ਵਧਾਉਣਾ ਮਰਜ਼ੀ ਵਧਾ ਲਿਓ। ਤੇ ਲਓ ਹੁਣ ਆ ਜਾਓ।